ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਵੀਡੀਓ ਨੰਬਰ ਹੈਗੀ ਜੀ ਆਪਣੀ ਅੱਜ ਦੀ ਵੀਡੀਓ ਚੁਤਾਲੀ, ਤੇ ਅੱਜ ਦਾ ਜਿਹੜਾ ਰਿਸ਼ਤਾ ਇਹ ਲੜਕੀ ਦਾ ਰਿਸ਼ਤਾ ਹੈ ਜੀ, ਤੇ ਇਹ ਸਰਕਾਰੀ ਟੀਚਰ ਲੱਗੀ ਹੋਈ ਹੈ ਲੜਕੀ, ਤੇ ਜਿਹੜਾ ਪਰਿਵਾਰ ਹੈ ਇਹ ਸਰਕਾਰੀ ਟੀਚਰ ਵਾਲਾ ਹੀ ਲੜਕਾ ਜਿਹੜਾ ਭਾਲ ਰਹੇ ਨੇਗੇ। ਅੱਗੇ ਇਹਦੇ ਬਾਰੇ ਡਿਟੇਲਸ ਹੈ ਜਿਹੜੀ ਲੜਕੀ ਦੇ ਬਾਰੇ, ਉਹ ਅਸੀਂ ਅੱਗੇ ਦੱਸਦੇ ਹਾਂ ਤੁਹਾਨੂੰ। ਉਸ ਤੋਂ ਪਹਿਲਾਂ ਜਿਹੜਾ ਤੁਹਾਡੇ ਸਾਹਮਣੇ ਇਹ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ, ਇਹਨੂੰ ਪਲੀਜ਼ ਕਿਰਪਾ ਕਰਕੇ ਬਹੁਤ ਜ਼ਿਆਦਾ ਧਿਆਨ ਨਾਲ ਪੜ੍ਹਿਓ ਜੀ, ਤੇ ਨਾਲ ਹੀ ਇਹਦੇ 'ਤੇ ਗੌਰ ਫਰਮਾਇਓ ਬੜੇ ਧਿਆਨ ਨਾਲ। ਇਹਨਾਂ ਕੁਛ ਕੁ ਗੱਲਾਂ ਨੇ, ਇਹਨੂੰ ਪੌਜ਼ ਕਰਕੇ ਪੜ੍ਹ ਲਿਓ ਚਾਹੇ। ਤੇ ਹੁਣ ਜੀ ਆਪਾਂ ਬਹੁਤੀ ਦੇਰ ਨਹੀਂ ਲਾਉਂਦੇ ਤੇ ਆਪਾਂ ਦੱਸਦੇ ਹਾਂ ਤੁਹਾਨੂੰ ਅੱਜ ਦੀ ਇਹ ਜਿਹੜੀ ਆ ਅੱਜ ਦਾ ਰਿਸ਼ਤਾ, ਇਹਦੀਆਂ ਡਿਟੇਲਸ ਕੀ ਨੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਤੁਹਾਨੂੰ ਜਿਹੜਾ ਇਹਨਾਂ ਦਾ ਪਰਿਵਾਰ ਦਾ ਨੰਬਰ ਹੈ, ਸਿੱਧੀ ਤੁਸੀਂ ਗੱਲ ਕਰੋਗੇ ਪਰਿਵਾਰ ਦੇ ਨਾਲ, ਤੇ ਪਰਿਵਾਰ ਦਾ ਨੰਬਰ ਹੈ ਅਸੀਂ ਤੁਹਾਨੂੰ ਨਾਲ ਹੀ ਵੀਡੀਓ ਦੇ ਐਂਡ ਦੇ ਵਿੱਚ ਸ਼ੇਅਰ ਕਰਾਂਗੇ। ਨੇਮ ਕੌਰ ਹੈ ਜੀ, ਸਰਨੇਮ ਇਹਨਾਂ ਦਾ ਹੈਗਾ ਜੀ ਬਰਾੜ, ਕਾਸਟ ਜੱਟ ਸਿੱਖ ਨੇ। ਡੇਟ ਆਫ ਬਰਥ ਇਹਨਾਂ ਦੀ ਹੈਗੀ ਹੈ ਜੀ ਉੱਨੀ ਸੌ ਬਾਨਵੇਂ। ਹਾਈਟ, ਕੱਦ ਇਹਨਾਂ ਦਾ ਹੈਗਾ ਜੀ ਪੰਜ ਫੁੱਟ ਦੋ ਇੰਚ। ਕੰਪਲੈਕਸ਼ਨ ਭਾਵ ਕਿ ਰੰਗ ਹੈ ਜਿਹੜਾ ਉਹ ਸਾਫ਼ ਹੈ, ਫੇਅਰ ਹੈ। ਕੁਆਲੀਫਿਕੇਸ਼ਨ ਹੈ ਜਿਹੜੀ ਇਹਨਾਂ ਦੀ, ਉਹ ਇਹਨਾਂ ਨੇ ਕੀਤੇ ਹੋਇਆ M S C chemistry. Profession ਹੈ ਜਿਹੜਾ ਇਹਨਾਂ ਦਾ, ਇਹ ਸਰਕਾਰੀ ਟੀਚਰ ਨੇ। ਫੈਮਿਲੀ ਦੇ ਵਿੱਚ, ਪਰਿਵਾਰ ਦੇ ਵਿੱਚ ਇਹਨਾਂ ਦਾ ਇੱਕ ਛੋਟਾ ਭਰਾ ਹੈਗਾ ਜੀ, ਤੇ ਮੈਰਿਡ ਹੈ, ਤੇ ਸਿਟੀ ਜਿਹੜਾ ਇਹਨਾਂ ਦਾ ਸ਼ਹਿਰ ਹੈਗਾ ਜੀ ਉਹ ਬਠਿੰਡਾ, ਬਠਿੰਡੇ ਸ਼ਹਿਰ ਤੋਂ ਇਹ ਹੈਗੇ ਨੇ, ਬਿਲੋਂਗ ਕਰਦੇ ਨੇ। ਪ੍ਰੈਫਰੈਂਸ ਹੈ ਜਿਹੜੀ ਇਹਨਾਂ ਦੀ ਮੁੰਡੇ ਬਾਰੇ, ਜਿਹੜੀ ਇਹਨਾਂ ਦੀ ਮਤਲਬ ਡਿਮਾਂਡ ਹੈ, ਉਹ ਇਹ ਹੈ ਕਿ ਮੁੰਡਾ ਸਰਕਾਰੀ ਜੋਬ 'ਤੇ ਹੋਵੇ ਤੇ ਨਾਲ ਹੀ ਜਿਹੜੀ ਜ਼ਮੀਨ ਹੈ ਅੱਠ ਕਿੱਲਿਆਂ ਤੋਂ ਵੱਧ ਹੋਵੇ। ਤੇ ਜੇ ਕੋਈ ਇਹੋ ਜਿਹਾ ਪਰਿਵਾਰ ਹੈਗਾ, ਤੁਸੀਂ ਵੀਡੀਓ ਵੇਖ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰੋਫਾਈਲ ਤੁਹਾਡੇ ਲਈ ਸੂਟੇਬਲ ਹੈ, ਤਾਂ ਅਸੀਂ ਹੁਣ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਪਰਿਵਾਰ ਦਾ ਨੰਬਰ ਆਏਗਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲ ਕਰ ਸਕਦੇ ਹੋ। ਤੇ ਇਹ ਹੈਗਾ ਜੀ ਸਕਰੀਨ 'ਤੇ ਤੁਹਾਡੇ ਸਾਹਮਣੇ ਨੰਬਰ ਹੈ ਜੀ ਪਰਿਵਾਰ ਦਾ, ਬਾਹਠ ਅੱਠ ਸੌ ਤਰਤਾਲੀ ਬਾਈ ਚਾਰ ਸੌ ਅਠਾਨਵੇਂ, ਬਾਹਠ ਅੱਠ ਸੌ ਤਰਤਾਲੀ ਬਾਈ ਚਾਰ ਸੌ ਅਠਾਨਵੇਂ। ਤੇ ਫੋਨ ਕਰਕੇ ਤੁਸੀਂ ਇਹਨਾਂ ਤੋਂ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਉਹ ਵੀ ਲੈ ਸਕਦੇ ਹੋ, ਤੇ ਆਪਣੇ ਬਾਰੇ ਦੱਸ ਸਕਦੇ ਹੋ, ਤੇ ਅੱਗੇ ਪਰਮਾਤਮਾ ਕਰੇ ਤੁਹਾਡਾ ਸਿਰੇ ਚੜ੍ਹੇ।
ਇਸ ਤੋਂ ਬਾਅਦ ਅੱਗੇ ਗੱਲ ਇਹ ਹੈ ਜੀ, ਜੇ ਤੁਸੀਂ ਵੀ ਆਪਣੇ ਜਾਂ ਆਪਣੇ ਪਰਿਵਾਰ ਦੇ ਵਿੱਚ ਕਿਸੇ ਭੈਣ ਭਰਾ ਲਈ, ਕਿਸੇ ਰਿਸ਼ਤੇਦਾਰ ਲਈ ਰਿਸ਼ਤਾ ਵੇਖ ਰਹੇ ਹੋ, ਕੁੜੀ ਵੇਖ ਰਹੇ ਹੋ, ਮੁੰਡਾ ਵੇਖ ਰਹੇ ਹੋ, ਤਾਂ ਤੁਸੀਂ ਐਡ ਪਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਸਾਡਾ WhatsApp number ਤੁਹਾਡੀ ਸਕਰੀਨ 'ਤੇ ਸ਼ੋਅ ਹੋ ਰਿਹਾ ਜੀ, ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ, ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ। ਇਸ 'ਤੇ ਤੁਸੀਂ ਸਿਰਫ ਤੇ ਸਿਰਫ WhatsApp ਕਰ ਸਕਦੇ ਹੋ ਜੀ। ਅਤੇ ਨਾਲ ਹੀ ਚੈਨਲ 'ਤੇ ਜੇ ਤੁਸੀਂ ਅੱਜ ਨਵੇਂ ਆਏ ਹੋ, ਪਹਿਲੀ ਵਾਰੀ ਆਏ ਹੋ, ਤਾਂ ਚੈਨਲ ਸਬਸਕ੍ਰਾਈਬ ਕਰ ਲਓ ਜ਼ਰੂਰ। ਅਤੇ ਇੰਸਟਾਗ੍ਰਾਮ 'ਤੇ ਅਸੀਂ ਪਿਛਲੇ ਤਿੰਨ ਸਾਲ ਚਾਰ ਸਾਲ ਤੋਂ ਕੰਮ ਕਰ ਰਹੇ ਹਾਂ ਅਤੇ ਸਾਡਾ ਇੰਸਟਾਗ੍ਰਾਮ ਹੈਗਾ ਜਿਹੜਾ Matrimony instants ਇਸੇ ਨਾਮ ਤੋਂ ਹੈਗਾ, ਜਿਹਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਅੱਜ ਲਈ ਇੰਨਾ ਹੀ ਜੀ, ਨਵੀਂ ਵੀਡੀਓ 'ਚ ਮਿਲਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।